ਇਸ ਵੇਲੇ ਦੀ ਖਬਰ ਪਠਾਨਕੋਟ ਜਲੰਧਰ ਹਾਈਵੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਗੈਂਗਸਟਰ ਨਾਕਾ ਤੋੜ ਕੇ ਭੱਜੇ ਨੇ ਤੇ ਪੁਲਿਸ ਨੇ ਉਹਨਾਂ ਦੇ ਮਗਰ ਗੱਡੀਆਂ ਲਾਈਆਂ, ਜਿਸ ਦੇ ਬਾਅਦ ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਇਲਾਕਾ ਛਾਉਣੀ ਵਿੱਚ ਇੱਕ ਤਰੀਕੇ ਨਾਲ ਤਬਦੀਲ ਹੋ ਗਿਆ, ਕਿਉਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਉੱਥੇ ਮੌਕੇ ਤੇ ਪਹੁੰਚ ਗਿਆ ਤਾਂ ਹਿਮਾਚਲ ਵਾਲੇ ਗੈਂਗਸਟਰ ਭੱਜ ਗਏ। ਇਹਨਾਂ ਦੀ ਸੂਹ ਜਿਹੜੀ ਹੈ ਉਹ ਪੁਲਿਸ ਨੂੰ ਮਿਲੀ ਹੋਈ ਸੀ, ਜਿਸ ਦੇ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਠਾਨਕੋਟ ਜਲੰਧਰ ਹਾਈਵੇ ਦੇ ਉੱਤੇ ਨਾਕਾ ਲਗਾਇਆ ਤੇ ਨਾਕਾ ਲਗਾਉਣ ਦੇ ਬਾਅਦ ਜਦੋਂ ਇਹਨਾਂ ਨੂੰ ਰਸਤੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਬਾਅਦ ਇਹਨਾਂ ਨੇ ਨਾਕਾ ਤੋੜਿਆ ਤੇ ਉੱਥੋਂ ਫਰਾਰ ਹੋ ਜਾਂਦੇ ਆ। ਤਾਂ ਗੈਂਗਸਟਰ ਕਾਬੂ ਕੀਤੇ ਜਾ ਰਹੇ ਨੇ। ਪੁਲਿਸ ਦੇ ਵੱਲੋਂ ਲਗਾਤਾਰ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਉਸ ਦੇ ਚੱਲਦਿਆਂ ਹੀ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਪੁਲਿਸ ਨੂੰ ਖਬਰ ਮਿਲੀ ਸੀ ਕਿ ਗੈਂਗਸਟਰ ਜੰਮੂ ਨੰਬਰ ਗੱਡੀ ਦੇ ਵਿੱਚ ਆ ਰਹੇ ਨੇ, ਪਠਾਨਕੋਟ ਤੋਂ ਜਲੰਧਰ ਵੱਲ ਜਾ ਰਹੇ ਨੇ ਤੇ ਜਦੋਂ ਰਸਤੇ ਵਿੱਚ ਆ ਰਹੇ ਹੁੰਦੇ ਤਾਂ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਜਾਂਦਾ, ਇਹਨਾਂ ਨੂੰ ਕਾਬੂ ਕਰਨ ਦੇ ਲਈ ਨਾਕਾ ਲਗਾਇਆ ਜਾਂਦਾ। ਉਸ ਦੇ ਬਾਅਦ ਜਦੋਂ ਨਾਕੇ ਦੇ ਕੋਲ ਇਹ ਗੱਡੀ ਲੈ ਕੇ ਗੈਂਗਸਟਰ ਪਹੁੰਚਦੇ ਤਾਂ ਉਸ ਦੇ ਬਾਅਦ ਪੁਲਿਸ ਨੂੰ ਦੇਖ ਕੇ ਨਾਕਾ ਤੋੜ ਕੇ ਭੱਜ ਜਾਂਦੇ ਨੇ। ਤੇ ਉਸ ਦੇ ਬਾਅਦ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੀਆਂ ਗੱਡੀਆਂ ਇਹਨਾਂ ਦੇ ਮਗਰ ਲੱਗੀਆਂ ਨੇ ਤੇ ਹਿਮਾਚਲ ਵੱਲ ਨੂੰ ਇਹ ਭੱਜੇ ਨੇ, ਜਿੱਥੋਂ ਇਹਨਾਂ ਨੂੰ ਕਾਬੂ ਕੀਤਾ ਜਾਵੇਗਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਸ਼ਰਾਰਤੀ ਅਨਸਰਾਂ ਦੇ ਖਿਲਾਫ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਚਾਹੇ ਉਹ ਨਸ਼ਾ ਵੇਚ ਰਹੇ ਹੋਣ, ਚਾਹੇ ਗੈਂਗਸਟਰ ਹੋਣ, ਚਾਹੇ ਕੋਈ ਲੁਟੇਰੇ ਹੋਣ, ਕੋਈ ਵੀ ਹੋਣ, ਪੁਲਿਸ ਦੇ ਹੱਥ ਜਿਹੜਾ ਕਹਿ ਸਕਦੇ ਹਾਂ ਕਿ ਪੁਲਿਸ ਤੋਂ ਨਹੀਂ ਬਚ ਸਕਦਾ। ਪੁਲਿਸ ਲਗਾਤਾਰ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕਰ ਰਹੀ ਹੈ। ਤਾਂ ਕਹਿ ਸਕਦੇ ਹਾਂ ਕਿ ਸਿੱਧੇ ਤੌਰ ਤੇ ਪੁਲਿਸ ਨੂੰ ਆਪਣੇ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਸੀ, ਜਿਸ ਦੇ ਬਾਅਦ ਪੁਲਿਸ ਨੇ ਨਾਕਾ ਲਾ ਕੇ ਇਹਨਾਂ ਦੇ ਉੱਤੇ ਜਿਹੜਾ ਹੈ ਸਿੱਧੇ ਤੌਰ ਤੇ ਕਾਰਵਾਈ ਜਿਹੜੀ ਹੈ ਕੀਤੀ ਹੈ। ਹਾਲਾਂਕਿ ਇਹ ਨਾਕਾ ਤੋੜ ਕੇ ਭੱਜਣ ਦੇ ਵਿੱਚ ਕਾਮਯਾਬ ਜ਼ਰੂਰ ਹੋਇਆ, ਪਰ ਸਿੱਧੇ ਤੌਰ ਤੇ ਪੁਲਿਸ ਨੇ ਇਹਨਾਂ ਦਾ ਹੁਣ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਜਲਦੀ ਗੈਂਗਸਟਰ ਫੜੇ ਜਾਣਗੇ। ਹਾਲਾਂਕਿ ਇਹ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਗੈਂਗਸਟਰ ਕਿਸ ਦੇ ਨਾਲ ਸੰਬੰਧਿਤ ਸਨ, ਕਿਹੜੀ ਗੈਂਗ ਦੇ ਨਾਲ ਸੰਬੰਧਿਤ ਸਨ, ਪਰ ਇਹਨਾਂ ਬਾਰੇ ਜਾਣਕਾਰੀ ਮਿਲੀ ਸੀ ਕਿ ਪਠਾਨਕੋਟ ਤੋਂ ਜਲੰਧਰ ਵੱਲ ਆ ਰਹੇ ਨੇ, ਇਹ ਜੰਮੂ ਨੰਬਰ ਗੱਡੀ ਦੇ ਵਿੱਚ ਆ ਰਹੇ, ਜਿਸ ਦੇ ਬਾਅਦ ਇਹਨਾਂ ਦੇ ਉੱਤੇ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਨਾਕਾ ਲਗਾ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਪੁਲਿਸ ਦਾ ਨਾਕਾ ਤੋੜ ਕੇ ਇਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਨੇ। ਹਾਲਾਂਕਿ ਪੁਲਿਸ ਜਿਹੜੀ ਹੈ ਇਹਨਾਂ ਨੂੰ ਜਲਦ ਗ੍ਰਿਫਤਾਰ ਵੀ ਕਰ ਲਵੇਗੀ, ਇਹਨਾਂ ਦੇ ਉੱਤੇ ਕਾਰਵਾਈ ਵੀ ਹੋਵੇਗੀ ਤੇ।
ਇਹਨਾਂ ਦੇ ਉੱਤੇ ਜੋ ਮਾਮਲੇ ਨੇ, ਉਹਨਾਂ ਦੇ ਹਿਸਾਬ ਦੇ ਨਾਲ ਇਹਨਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾਵੇਗੀ। ਪਰ ਜਿਸ ਤਰੀਕੇ ਦੇ ਨਾਲ ਨਾਕਾ ਤੋੜ ਕੇ ਭੱਜੇ ਨੇ ਤਾਂ ਪੁਲਿਸ ਨੇ ਵੀ ਸਖਤੀ ਦਿਖਾਈ ਹੈ। ਇਲਾਕਾ ਦੇਖ ਸਕਦੇ ਹੋ ਇੱਕ ਤਰ੍ਹਾਂ ਛਾਉਣੀ ਦੇ ਵਿੱਚ ਤਬਦੀਲ ਹੋਇਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਉੱਤੇ ਲਗਾ ਦਿੱਤੀ ਗਈ ਹੈ ਉਸ ਨਾਕੇ ਦੇ ਆਲੇ ਦੁਆਲੇ, ਤੇ ਉਹਨਾਂ ਗੈਂਗਸਟਰਾਂ ਦਾ ਪਿੱਛਾ ਜਿਹੜਾ ਲਗਾਤਾਰ ਉਹ ਕੀਤਾ ਜਾ ਰਿਹਾ।